ਪਾਇਲ ਪੁਲਿਸ ਨੇ ਚੋਰੀ ਦੀ ਕਾਰ ਸਮੇਤ ਦੋ ਕੀਤੇ ਕਾਬੂ। ਡੀਐਸਪੀ ਪਾਇਲ ਹੇਮੰਤ ਮਲਹੋਤਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਾਇਲ ਨਿਵਾਸੀ ਪ੍ਰਿੰਸ ਸੋਨੀ ਨੇ ਪੁਲਿਸ ਨੂੰ ਸੂਚਨਾ ਦਿੱਤੀ ਕਿ ਉਸ ਦੀ i20 ਕਾਰ ਰਾਤ ਨੂੰ ਕਿਸ ਨੇ ਚੋਰੀ ਕਰ ਲਈ ਗਈ। ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਸੀਸੀਟੀਵੀ ਕੈਮਰੇ ਚੈੱਕ ਕਰਨ ਤੋਂ ਬਾਅਦ ਸਤਿੰਦਰ ਸਿੰਘ ਨਿਵਾਸੀ ਪਾਇਲ ਅਤੇ ਪਰਮਿੰਦਰਜੀਤ ਸਿੰਘ ਨਿਵਾਸੀ ਪਿੰਡ ਜੱਲਾ ਨੂੰ ਕਾਬੂ ਕਰ ਚੋਰੀ ਕੀਤੀ ਕਾਰ ਬਰਾਮਦ ਕਰ ਲਈ।
ਡੀਐਸਪੀ ਸਾਹਿਬ, ਇੱਕ ਪਾਇਲ ਦੇ ਵਿੱਚੋਂ ਗੱਡੀ ਚੋਰੀ ਹੋਈ ਸੀਗੀ, ਕੀ ਕਾਰਵਾਈ ਹੋਈ ਹੈ ਉੱਤੇ?
ਇਹ 14/6/25 ਨੂੰ ਸਾਡੇ ਕੋਲ ਇਤਲਾਹ ਆਈ ਸੀ Prince Soni son of Rajwinder Soni ਵੱਲੋਂ, ਵਾਰਡ ਨੰਬਰ 10 ਪਾਇਲ ਤੋਂ, ਵੀ ਉਹਦੀ ਜਿਹੜੀ ਕਾਰ ਸੀਗੀ i20 PB 55 F 4796, ਰੰਗ ਚਿੱਟਾ, ਵੀ ਇਹ ਚੋਰੀ ਹੋ ਗਈ ਰਾਤ ਨੂੰ। ਜਦੋਂ ਉਹ ਆਇਆ ਤਾਂ ਇਮੀਡੀਏਟ ਐਸਐਚਓ ਸੰਦੀਪ ਥਾਣਾ ਪਾਇਲ ਤੇ ਪੁਲਿਸ ਫੋਰਸ ਪਾਇਲ ਦੀ ਨੇ ਸੀਸੀਟੀਵੀ ਵਗੈਰਾ ਸਾਰਾ ਇਧਰੋਂ ਦੇਖ ਕੇ, ਤਾਂ ਜਦੋਂ ਪਤਾ ਲੱਗਿਆ ਵੀ ਇਹ ਚੋਰੀ ਕੀਤੀ ਹੈ ਸਤਿੰਦਰ ਸਿੰਘ ਏਲੀਅਸ ਰੂਬੀ, ਪੁੱਤਰ ਲਾਲ ਸਿੰਘ, ਵਾਰਡ ਨੰਬਰ 8 ਪਾਇਲ, ਅਤੇ ਇਹਦੇ ਨਾਲ ਪਰਮਿੰਦਰ ਸਿੰਘ, ਪਰਮਿੰਦਰਜੀਤ ਸਿੰਘ son Baljit Singh alias ਬੈਂਜੀ ਕਹਿੰਦੇ ਨੇ, ਬੈਂਜੀ ਜੱਲੇ ਦਾ ਰਹਿਣ ਵਾਲਾ। ਇਹਨਾਂ ਨੇ ਚੋਰੀ ਕੀਤੀ ਪਾਈ ਗਈ, ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਕਰਕੇ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਅਤੇ ਕਾਰ ਬਰਾਮਦ ਕੀਤੀ ਗਈ।
ਸਰ, ਇਹ ਕਾਰ ਕਿੱਥੋਂ ਬਰਾਮਦ ਹੋਈ ਹੈ?
ਕਾਰ ਇਹ ਸਾਨੂੰ ਇਹਨਾਂ ਤੋਂ ਜੋ ਪੁੱਛਗਿੱਛ ਤੋਂ ਬਾਅਦ ਇਹਨਾਂ ਨੇ ਬੀਜਾ ਰੋਡ ਤੋਂ, ਜਿਹਦੇ ਬੇਆਬਾਦ ਕਲੋਨੀ ਆ ਉੱਥੇ, ਉੱਥੋਂ ਅਸੀਂ ਰਿਕਵਰ ਕੀਤੀ ਹੈ ਜੀ।
ਇਹਨਾਂ ਨੇ ਦੱਸਿਆ ਜੀ ਕਾਰ ਕਿਉਂ ਚੋਰੀ ਕੀਤੀ ਸੀ?
ਇਹ ਐਕਚੁਅਲ ਕੀ ਹੈ, ਐਡਿਕਟ ਨੇ ਇਹ ਜੀ, ਜਿਹੜੇ ਐਡਿਕਸ਼ਨ ਕਰਕੇ ਇਹ ਈਵਨ ਜਾਣਦੇ ਸੀ ਇੱਕ ਦੂਜੇ ਨੂੰ, ਬਟ ਚੋਰੀ ਕਰਕੇ ਕਾਰ, ਹੁਣ ਤੁਹਾਨੂੰ ਪਤਾ ਵੀ ਮਾੜੇ ਜਿਹੜੇ ਹੈਗੇ ਮਾੜੇ ਕੰਮ ਲਈ।
ਕੀ ਇਹਨਾਂ ਦੇ ਸਰ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਉਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਪਾਇਲ ਪੁਲਿਸ ਨੇ ਚੋਰੀ ਦੀ ਕਾਰ ਸਮੇਤ ਦੋ ਕੀਤੇ ਕਾਬੂ। ਡੀਐਸਪੀ ਪਾਇਲ ਹੇਮੰਤ ਮਲਹੋਤਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਾਇਲ ਨਿਵਾਸੀ ਪ੍ਰਿੰਸ ਸੋਨੀ ਨੇ ਪੁਲਿਸ ਨੂੰ ਸੂਚਨਾ ਦਿੱਤੀ ਕਿ ਉਸ ਦੀ i20 ਕਾਰ ਰਾਤ ਨੂੰ ਕਿਸ ਨੇ ਚੋਰੀ ਕਰ ਲਈ ਗਈ। ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਸੀਸੀਟੀਵੀ ਕੈਮਰੇ ਚੈੱਕ ਕਰਨ ਤੋਂ ਬਾਅਦ ਸਤਿੰਦਰ ਸਿੰਘ ਨਿਵਾਸੀ ਪਾਇਲ ਅਤੇ ਪਰਮਿੰਦਰਜੀਤ ਸਿੰਘ ਨਿਵਾਸੀ ਪਿੰਡ ਜੱਲਾ ਨੂੰ ਕਾਬੂ ਕਰ ਚੋਰੀ ਕੀਤੀ ਕਾਰ ਬਰਾਮਦ ਕਰ ਲਈ।
ਡੀਐਸਪੀ ਸਾਹਿਬ, ਇੱਕ ਪਾਇਲ ਦੇ ਵਿੱਚੋਂ ਗੱਡੀ ਚੋਰੀ ਹੋਈ ਸੀਗੀ, ਕੀ ਕਾਰਵਾਈ ਹੋਈ ਹੈ ਉੱਤੇ?
ਇਹ 14/6/25 ਨੂੰ ਸਾਡੇ ਕੋਲ ਇਤਲਾਹ ਆਈ ਸੀ Prince Soni son of Rajwinder Soni ਵੱਲੋਂ, ਵਾਰਡ ਨੰਬਰ 10 ਪਾਇਲ ਤੋਂ, ਵੀ ਉਹਦੀ ਜਿਹੜੀ ਕਾਰ ਸੀਗੀ i20 PB 55 F 4796, ਰੰਗ ਚਿੱਟਾ, ਵੀ ਇਹ ਚੋਰੀ ਹੋ ਗਈ ਰਾਤ ਨੂੰ। ਜਦੋਂ ਉਹ ਆਇਆ ਤਾਂ ਇਮੀਡੀਏਟ ਐਸਐਚਓ ਸੰਦੀਪ ਥਾਣਾ ਪਾਇਲ ਤੇ ਪੁਲਿਸ ਫੋਰਸ ਪਾਇਲ ਦੀ ਨੇ ਸੀਸੀਟੀਵੀ ਵਗੈਰਾ ਸਾਰਾ ਇਧਰੋਂ ਦੇਖ ਕੇ, ਤਾਂ ਜਦੋਂ ਪਤਾ ਲੱਗਿਆ ਵੀ ਇਹ ਚੋਰੀ ਕੀਤੀ ਹੈ ਸਤਿੰਦਰ ਸਿੰਘ ਏਲੀਅਸ ਰੂਬੀ, ਪੁੱਤਰ ਲਾਲ ਸਿੰਘ, ਵਾਰਡ ਨੰਬਰ 8 ਪਾਇਲ, ਅਤੇ ਇਹਦੇ ਨਾਲ ਪਰਮਿੰਦਰ ਸਿੰਘ, ਪਰਮਿੰਦਰਜੀਤ ਸਿੰਘ son Baljit Singh alias ਬੈਂਜੀ ਕਹਿੰਦੇ ਨੇ, ਬੈਂਜੀ ਜੱਲੇ ਦਾ ਰਹਿਣ ਵਾਲਾ। ਇਹਨਾਂ ਨੇ ਚੋਰੀ ਕੀਤੀ ਪਾਈ ਗਈ, ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਕਰਕੇ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਅਤੇ ਕਾਰ ਬਰਾਮਦ ਕੀਤੀ ਗਈ।
ਸਰ, ਇਹ ਕਾਰ ਕਿੱਥੋਂ ਬਰਾਮਦ ਹੋਈ ਹੈ?
ਕਾਰ ਇਹ ਸਾਨੂੰ ਇਹਨਾਂ ਤੋਂ ਜੋ ਪੁੱਛਗਿੱਛ ਤੋਂ ਬਾਅਦ ਇਹਨਾਂ ਨੇ ਬੀਜਾ ਰੋਡ ਤੋਂ, ਜਿਹਦੇ ਬੇਆਬਾਦ ਕਲੋਨੀ ਆ ਉੱਥੇ, ਉੱਥੋਂ ਅਸੀਂ ਰਿਕਵਰ ਕੀਤੀ ਹੈ ਜੀ।
ਇਹਨਾਂ ਨੇ ਦੱਸਿਆ ਜੀ ਕਾਰ ਕਿਉਂ ਚੋਰੀ ਕੀਤੀ ਸੀ?
ਇਹ ਐਕਚੁਅਲ ਕੀ ਹੈ, ਐਡਿਕਟ ਨੇ ਇਹ ਜੀ, ਜਿਹੜੇ ਐਡਿਕਸ਼ਨ ਕਰਕੇ ਇਹ ਈਵਨ ਜਾਣਦੇ ਸੀ ਇੱਕ ਦੂਜੇ ਨੂੰ, ਬਟ ਚੋਰੀ ਕਰਕੇ ਕਾਰ, ਹੁਣ ਤੁਹਾਨੂੰ ਪਤਾ ਵੀ ਮਾੜੇ ਜਿਹੜੇ ਹੈਗੇ ਮਾੜੇ ਕੰਮ ਲਈ।
ਕੀ ਇਹਨਾਂ ਦੇ ਸਰ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਉਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।